ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੰਨ੍ਹ ਨਹੀਂ ਟੁੱਟੂਗਾ, ਪਾਣੀ ਨਹੀਂ ਆਊਗਾ, ਨੀਵੇਂ ਖੇਤਾਂ 'ਚ ਬਚਾਅ ਰਹੂਗਾ। ਪਰ ਹਰ ਸਾਲ ਪੰਦਰਾਂ ਹਜ਼ਾਰ ਦੇ ਏਕੜ ਕਰੀਬ ਜਿਹੜੀ ਫਸਲ ਬਰਬਾਦ ਹੁੰਦੀ, ਬਾਰਾਂ ਤੇਰਾਂ ਪਿੰਡਾਂ ਦਾ ਨੁਕਸਾਨ ਹੁੰਦਾ ਹੈ, ਪਰ ਕਿਸਾਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਜਿਸ ਦੌਰਾਨ ਐਤਕੀ ਜਿਹੜਾ ਵੀ ਦੋ ਹਜ਼ਾਰ ਤੇਈ 'ਚ ਜਿਹੜਾ ਪਾਣੀ ਆਇਆ ਪਹਾੜੀ ਇਲਾਕੇ 'ਚੋਂ, ਉਹਦਾ ਇੱਕ ਭਾਰੀ ਤਬਾਹੀ ਮਚਾਈ ਗਈ, ਜਿਸ ਦੇ ਦੌਰਾਨ Khalsa Aid ਵਾਲਿਆਂ ਨੇ ਆਪਣੀ ਮਾਲੀ ਸਹਾਇਤਾ ਕਰਕੇ ਲਗਭਗ ਸੱਠ ਲੱਖ ਰੁਪਈਆ ਲਾ ਕੇ ਇੱਕ ਬਾਰਾਂ ਕਿਲੋਮੀਟਰ ਲੰਮਾ ਬੰਨ੍ਹ ਬੰਨ੍ਹ ਦਿੱਤਾ ਗਿਆ, ਜਦੋਂ ਕਿਸਾਨਾਂ ਨੂੰ ਕਾਫੀ ਸਹੂਲਤ ਮਿਲ ਰਹੀ ਹੈ। ਉਸ ਸੰਬੰਧੀ Baba Nand Singh ਜੀ ਮੁੰਡੇ ਪਿੰਡ ਵਾਲਿਆਂ ਨੂੰ ਪੁੱਛਦੇ, ਬਾਬਾ ਜੀ ਤੁਸੀਂ ਕੀ ਉਪਰਾਲੇ ਕੀਤੇ ਆ, ਕਿਸ ਤਰ੍ਹਾਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹੋ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਸਮੇਂ ਦੌਰਾਨ ਵੀਹ ਸੌ ਤੇਈ ਦੇ ਵਿੱਚ ਛੇਵੇਂ ਮਹੀਨੇ ਤੋਂ ਹੜ੍ਹ ਆਇਆ ਸੀ, ਉਹਦੇ ਨਾਲ ਬਹੁਤ ਵੱਡੀ ਤਬਾਹੀ ਮੱਚੀ। ਗੋਇੰਦਵਾਲ ਸਾਹਿਬ ਤੋਂ ਲੱਗ ਕੇ ਹਰੀਕਿਆ ਤੀਕਰ, ਤਕਰੀਬਨ ਧੂੰਦਾ ਨਗਰ ਤੋਂ ਲੱਗ ਕੇ ਘੜਕੇ ਨਗਰ ਤੀਕਰ ਬਾਰਾਂ ਤੋਂ ਪੰਦਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਉਹ ਬਰਬਾਦ ਹੋਈ, ਫਸਲ ਬਰਬਾਦ ਹੋਈ, ਜਿਸ ਦੇ ਵਿੱਚ ਦੋ ਢਾਈ ਹਜ਼ਾਰ ਏਕੜ ਜਿਹੜੀ ਰੇਤੋ ਦੇ ਨਾਲ ਖਰਾਬ ਹੋ ਗਿਆ ਅਤੇ ਇੰਨੇ ਵੱਡੇ ਵੱਡੇ ਪਾੜੇ ਪੈ ਗਏ, ਬੰਬੀਆਂ ਦੇ ਕੋਠੇ ਲੈਂਟਰ ਡਿੱਗ ਗਏ ਅਤੇ ਬਹੁਤ ਭਾਰੀ ਨੁਕਸਾਨ ਹੋਇਆ। ਸੰਗਤਾਂ ਦੇ ਕਰਨ ਦੇ ਬਾਵਜੂਦ ਵੀ ਇੰਨਾ ਕਾਰੋਬਾਰ ਸੰਗਤ ਨਹੀਂ ਕਰ ਸਕਦੀ। ਇੱਕ ਸਮੇਂ ਮਾਰ ਹੋ ਜੇ, ਦੂਜਾ ਕੋਲੋਂ ਪੈਸੇ ਲਾਉਣੇ ਪੈਣ, ਗਾੜੀਓਂ ਆੜ੍ਹਤੀਏ ਵੀ ਨਹੀਂ ਦਿੰਦੇ। ਅਤੇ ਇਹ Khalsa Aid ਨੂੰ ਬੇਨਤੀ ਕੀਤੀ ਗਈ, ਇਹਨਾਂ ਨੇ ਆਣ ਕੇ ਕਮਾਂਡ ਸਾਂਭੀ। ਦਸ ਜਨਵਰੀ ਤੋਂ ਸੇਵਾ ਨਿਰੰਤਰ ਚੱਲ ਰਹੀ ਆ, ਅੱਜ ਵੀ ਚੱਲ ਰਹੀ ਆ। ਤਿੰਨ ਪੋਕਲੈਂਡ ਮਸ਼ੀਨਾਂ ਜਿਹੜੀਆਂ ਬੰਨ੍ਹ ਦੇ ਉੱਤੇ ਚੱਲਦੀਆਂ ਰਹੀਆਂ, ਟਰਾਲੀਆਂ ਦੇ ਨਾਲ ਮਿੱਟੀ ਪਾਈ ਜਾ ਰਹੀ ਆ। ਜਿਸ ਤਰ੍ਹਾਂ ਸਰਕਾਰ ਹੁਣ ਇਲੈਕਸ਼ਨ ਦੇ ਦਿਨ ਵਾ, ਸਮੁੱਚੇ ਇਲਾਕੇ ਦੀ ਸੰਗਤ ਨੂੰ ਬੇਨਤੀ ਭਾਈ, ਜਿਹੜੇ ਵੀ ਤੁਹਾਡੇ ਕੋਲ ਲੀਡਰ ਆਉਂਦੇ ਆ, ਇਹਨਾਂ ਦੇ ਨਾਲ ਗੱਲ ਕਰਕੇ ਇਹਨਾਂ ਨੂੰ ਜਾਣੂ ਕਰਵਾਓ। ਆਉਣ ਵਾਲੇ ਸਮੇਂ 'ਚ ਗੋਇੰਦਵਾਲ ਤੋਂ ਲੱਗ ਕੇ ਅਤੇ ਹਰੀਕਿਆਂ ਤੀਕਰ ਸਾਡਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਅਤੇ ਅੱਜ ਤੀਕਰ ਖਰਾਬਾ ਵੀ ਜ਼ਿਮੀਂਦਾਰਾਂ ਨੂੰ ਪੂਰਾ ਨਹੀਂ ਮਿਲਿਆ। ਹੋਰ ਤਾਂ ਗੱਲ ਛੱਡੋ, ਜ਼ਿਮੀਂਦਾਰਾਂ ਨੂੰ ਅਠਾਹਠ ਸੌ ਰੁਪਈਆ ਖਰਾਬਾ ਜਿਹੜਾ ਉਹ ਵੀ ਨਹੀਂ ਪੂਰਾ ਦਿੱਤਾ ਗਿਆ। ਲਗਭਗ ਤੀਜੇ ਹਿੱਸੇ ਨੂੰ ਖਰਾਬਾ ਮਿਲਿਆ ਵਾ ਅਤੇ ਤਿੰਨ ਹਿੱਸੇ ਜਿਹੜੇ ਉਹ ਖਰਾਬਾ ਨਹੀਂ ਮਿਲਿਆ। ਇਹ ਇਹ ਕਰਕੇ ਸਰਕਾਰ ਦਾ ਵੀ ਫਰਜ਼ ਬਣਦਾ ਵਾ, ਜਿਸ ਤਰ੍ਹਾਂ ਸਿੱਖ ਕੌਮ ਦੀ ਜਮਾਤ ਸਰਦਾਰ ਰਵੀ ਸਿੰਘ ਜੀ Khalsa Aid ਵੱਲੋਂ ਉਪਰਾਲੇ ਕੀਤੇ ਗਏ ਆ। ਇਹ ਸਰਕਾਰਾਂ ਦੇ ਫਰਜ਼ ਬਣਦੇ ਆ, ਇਹ ਸੰਸਥਾ ਦੇ ਫਰਜ਼ ਨਹੀਂ ਬਣਦੇ। ਸੰਸਥਾ ਦੇ ਹੋਰ ਕੰਮ ਕਰਨ ਵਾਲੇ ਬਹੁਤ ਹੁੰਦੇ ਆ, ਇਹ ਕੰਮ ਸਰਕਾਰਾਂ ਦੇ ਹੁੰਦੇ ਆ। ਜਿਹੜੇ ਅੱਜ ਕੰਮ ਸੰਗਤਾਂ ਕਰ ਰਹੀਆਂ, Khalsa Aid ਕਰ ਰਹੀ ਆ। ਵਾਹਿਗੁਰੂ ਕਿਰਪਾ ਕਰੇ, Khalsa Aid ਨੂੰ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰਨ ਦਾ ਬਲ ਬਖਸ਼ੇ ਤੇ ਸੰਗਤਾਂ ਨੂੰ ਸੰਯੋਗ ਦੇਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖਣ ਚ ਆਇਆ ਤੁਹਾਨੂੰ ਕਿ ਬਾਬਾ ਜੀ ਨੇ ਸਪੋਰਟ ਕੀਤੀ, ਤੁਹਾਨੂੰ ਗੱਲ ਕਹੀ ਹੈ। ਦਸ ਜੂਨ ਆਪਣੇ ਜਨਵਰੀ ਲੈ ਕੇ ਹੁਣ ਤੱਕ ਇਹ ਜਿਹੜਾ ਬਾਰਾਂ ਬਾਰਾਂ ਤੇਰਾਂ ਹਜ਼ਾਰ ਏਕੜ ਫਸਲ ਬਚ ਚੁੱਕੀ ਆ, ਤੁਹਾਡਾ ਕੀ ਕਹਿਣਾ ਹੈ ਬਾਰੇ ਸੰਗਤ ਨੂੰ?
ਜਿਹੜੀ ਫਸਲ ਬਚੀ ਨਹੀਂ ਗੀ, ਬਾਰਾਂ ਤੇਰਾਂ, ਜੇ ਇਹ ਬੰਨ੍ਹ ਲੱਗੂਗਾ ਤਾਂ ਬਾਰਾਂ ਤੇਰਾਂ ਹਜ਼ਾਰ ਏਕੜ ਜਿਹੜੀ ਆ ਨੌਵਾਂ ਦਸਾਂ ਪਿੰਡਾਂ ਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਬਚ ਸਕਦੀ ਆ, ਫਸਲ ਬਚ ਸਕਦੀ ਆ। ਅਤੇ ਅਸੀਂ ਇਹੋ ਹੀ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਬੰਨ੍ਹ ਦਾ ਕੰਮ ਕੰਪਲੀਟ ਹੋਇਆ, ਆਪਾਂ ਰਲ ਮਿਲ ਕੇ ਜਾਂ ਸਰਕਾਰ ਦੇ ਨਾਲ ਰਲ ਕੇ ਕਿਸੇ ਤਰੀਕੇ ਨਾਲ ਆਪਾਂ ਜਿਹੜਾ ਉਹਦੇ ਨੋਚਾਂ ਦਾ ਕੰਮ ਰਹਿੰਦਾ ਵਾ ਉਹ ਲੱਗ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਨਾ ਹੋਵੇ।
ਤੁਹਾਡੇ ਨੂੰ ਕਿੰਨੀ ਕੁ ਸੇਵਾ ਕੀਤੀ ਗਈ ਹੈ, ਜਿਹੜਾ ਕਿ ਕਿੰਨੇ ਕਿਲੋਮੀਟਰ ਬਣਾਇਆ ਗਿਆ ਬੰਨ੍ਹ?
ਇਹ ਜਿਹੜਾ ਨੌਵਾਂ ਪਿੰਡ, ਇਹ ਨੌ ਪਿੰਡਾਂ ਦਾ ਹੈਗਾ ਵਾ ਇਹ ਰਕਬਾ ਵਾ, ਅਤੇ ਇਹਦੇ ਬਾਰਾਂ ਕਿਲੋਮੀਟਰ, ਦਸ ਤੋਂ ਬਾਰਾਂ ਕਿਲੋਮੀਟਰ ਦਾ ਬੰਨ੍ਹ ਆ ਜਿਹੜਾ ਬੱਝਾ ਗਿਆ, ਉਹਨੂੰ ਮਜ਼ਬੂਤ ਕੀਤਾ ਗਿਆ ਵਾ। ਪਹਿਲੇ ਬੰਨ੍ਹ ਨੂੰ ਉੱਚਾ ਅਤੇ ਚੌੜਾ ਕੀਤਾ ਗਿਆ ਵਾ।
ਕਿੰਨੀ ਕੁ ਲਾਗਤ ਆਈ ਇਹਦੇ ਲਗਭਗ ਇਸ?
ਇਹਦੇ ਸਾਰੇ ਦੇ ਉੱਤੇ ਫੋਗ ਲਾਈਨਾਂ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਕੇ ਆ ਤੀਹ ਅਪ੍ਰੈਲ ਨੂੰ ਜਿਹੜਾ ਸਮਾਪਤੀ ਹੋ ਗਿਆ ਸੀ ਬੰਨ੍ਹ ਦਾ ਕੰਮ। ਬਾਕੀ ਜਿਹੜਾ ਫਸਲਾਂ ਦਾ ਕੰਮ ਹੈ, ਜ਼ਮੀਨ ਦਾ ਕੰਮ, ਉਹ ਚੱਲਣ ਡਿਆ ਵਾ। ਲਗਭਗ ਇੱਥੇ ਸੱਠ ਕੁ ਲੱਖ ਰੁਪਇਆ ਖਰਚਾ ਆਇਆ ਵਾ।
ਕੁਛ ਸੰਗਤਾਂ ਨੇ ਹੁਣ ਅਪੀਲ ਕੀਤੀ ਵੀ ਸਾਡੇ ਖੇਤਾਂ 'ਚ ਰੇਤਾ ਪਈ ਹੈ ਜਾਂ ਹੋਰ ਕੋਈ ਬੰਨ੍ਹ ਬੰਨ੍ਹਣ ਦੀ ਲੋੜ ਆ, ਉਹਦਾ ਸਰਵੇ ਕਰਕੇ ਕਿੰਨੀ ਕੁ ਉਮੀਦ ਆ ਵੀ ਆਪਣੇ ਕਿੰਨਾ ਖਰਚਾ ਲਗਭਗ ਸਾਰਾ ਟੋਟਲ ਅਰਸਾ ਦਾ?
ਉਹ ਦੇਖੋ ਹੁਣ ਇਹਦਾ ਜਿਹੜੀਆਂ ਫਸਲਾਂ ਔਰ ਜ਼ਮੀਨਾਂ ਪੱਧਰੀਆਂ ਕਰਨ ਦਾ ਕੰਮ ਆ, ਉਹ ਹੁਣ ਸਰਵੇ ਕਰਕੇ ਅਸੀਂ ਕਿੰਨੀ ਕੁ ਰੇਤਾ ਹੈਗੀ ਆ, ਉਹਦੇ ਹਿਸਾਬ ਨਾਲ ਝਰੀਆਂ ਮਾਰ ਕੇ, ਉਹ ਰੇਤ ਖਿਲਾਰ ਕੇ ਅਤੇ ਇਹ ਮਿੱਟੀ ਖਿਲਾਰ ਕੇ ਦੁਬਾਰਾ ਉਹਦਾ ਅਨੁਮਾਨ ਲਗਾਇਆ ਜਾਊਗਾ ਕਿੰਨਾ ਖਰਚਾ ਆ ਸਕਦਾ।
ਨਹੀਂ, ਇਸੇ ਤਰ੍ਹਾਂ ਵੇਖਣਾ ਕਿ ਭਾਈ ਸਾਹਿਬ ਇੱਕ ਹੋਰ ਆਏ ਇਹਨਾਂ ਸੰਸਥਾ ਨੂੰ। ਬਾਬਾ ਜੀ, ਤੁਹਾਨੂੰ ਜਦੋਂ ਬੇਨਤੀ ਕੀਤੀ ਗਈ ਆ, ਤੁਸੀਂ ਆ ਕੇ ਸਰਵਾ ਕਿਸ ਤਰ੍ਹਾਂ ਕੀਤਾ?
ਹਾਂਜੀ। ਜਦੋਂ ਅਸੀਂ ਇੱਥੇ ਆਏ ਸੀਗੇ ਨਾ ਜੀ, ਤੇ ਸਭ ਤੋਂ ਪਹਿਲਾਂ ਅਸੀਂ ਮੁੰਡੇ ਪਿੰਡ 'ਚ Baba Nand Singh ਹੋਣਾ ਕੋਲ ਆਏ ਸੀਗੇ ਤੇ ਅਸੀਂ ਅਜੇ ਪਿੰਡ ਤੋਂ ਜਦੋਂ ਥੱਲੇ ਜ- ਜ਼ਮੀਨਾਂ ਵੱਲ ਗਏ ਹਾਂ ਤਾਂ ਅਸੀਂ ਦੇਖਿਆ ਕਿ ਹਾਰਡਲੀ ਪੰਜ ਸੌ ਮੀਟਰ 'ਤੇ ਜਾਣ ਦੇ ਬਾਅਦ ਜੋ ਹਾਲਾਤ ਅਸੀਂ ਇਸ ਪਿੰਡ ਦੇ, ਇਸ ਹਲਕੇ ਦੇ ਦੇਖੇ ਆ, ਕਿਉਂਕਿ ਇਹ ਤੋਂ ਪਹਿਲਾਂ ਅਸੀਂ ਸਾਰੇ Punjab 'ਚ ਕੰਮ ਕਰ ਚੁੱਕੇ ਸੀਗੇ ਅਤੇ ਅਸੀਂ ਇੱਥੇ ਘੜੋ ਘੁੜਮ ਪੈਂਦਾ ਹੈ ਨਾਲ ਹੀ ਆਪਣੇ, ਅਤੇ ਉਦੋਂ ਪਰਲੇ ਪਾਸੇ ਅਸੀਂ ਗੱਟਾ ਮੰਡੀ ਗਿੱਦੜ ਪਿੰਡ ਉੱਧਰੋਂ ਆਏ ਸੀਗੇ। ਇੰਨੇ ਬੁਰੇ ਹਾਲਾਤ ਮੈਂ Punjab ਦੇ ਵਿੱਚ ਜੋ ਅਸੀਂ ਉਸ ਟਾਈਮ ਦੇਖੇ, ਅਸੀਂ ਡਰੋਨ ਤੋਂ ਸ਼ਾਟ ਵੀ ਲਏ ਸੀਗੇ, ਬਹੁਤ ਮਾੜੇ ਹਾਲਾਤ ਸੀਗੇ ਜੀ। ਅਤੇ ਮੈਨੂੰ ਨਹੀਂ ਲੱਗਦਾ ਕਿ ਚੰਡੀਗੜ੍ਹ ਤੱਕ ਜਾਂ ਆਪਾਂ ਸੈਂਟਰ ਗੌਰਮੈਂਟ ਜੇ ਦਿੱਲੀ ਤੱਕ ਦੇਖੀਏ ਕਿ ਉਹਨਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਵੀ ਹੋਵੇ ਕਿ Punjab ਦਾ ਜਿਹੜਾ ਨੁਕਸਾਨ ਹੈ ਕਿੰਨੇ ਵੱਡੇ ਲੈਵਲ 'ਤੇ ਹੋਇਆ ਹੈ। ਅਤੇ ਅਸੀਂ ਉਦੋਂ ਪਹਿਲੀ ਜਿਹੜੀ ਸ਼ੁਰੂਆਤ ਕੀਤੀ ਸੀ, ਅਸੀਂ ਬੰਨ੍ਹ ਜਾ ਕੇ ਜਦੋਂ ਦੇਖਿਆ ਸੀ, ਉਦੋਂ ਉਦੋਂ ਰਸਤਾ ਵੀ ਨਹੀਂ ਸੀਗਾ ਉੱਥੇ ਜਾਣ ਦਾ, ਅਤੇ ਅਸੀਂ ਜਿਹੜੀ ਗੱਡੀਆਂ ਵੀ ਜਿਹੜੀਆਂ ਲੈ ਕੇ ਗਏ ਸੀਗੇ, ਫੋਰ ਵੀਲ ਲੈ ਕੇ ਗਏ ਸੀਗੇ, ਅਤੇ ਉਦੋਂ ਤੱਕ ਉੱਥੇ ਪਹੁੰਚੇ ਸੀਗੇ। ਅਤੇ ਉਹ ਨੁਕਸਾਨ ਅਸੀਂ ਜਦੋਂ ਦੇਖਿਆ ਤਾਂ ਉਹਦੇ ਨਾਲ ਹੀ ਅਸੀਂ ਉੱਥੇ ਬੰਨ੍ਹ ਪੱਕਾ ਕਰਨਾ ਸ਼ੁਰੂ ਕਰ ਦਿੱਤਾ, ਬਾਬਾ ਜੀ ਦੇ ਨਾਲ ਲੱਗ ਕੇ ਸ਼ੁਰੂ ਕਰ ਦਿੱਤਾ ਜੀ। ਹੌਲੀ ਹੌਲੀ ਅਸੀਂ ਇੱਕ ਉੱਥੋਂ ਇੱਕ ਬੰਨ੍ਹ ਇੱਕ ਕੋਨੇ ਤੋਂ ਸ਼ੁਰੂ ਕੀਤਾ ਅਤੇ ਉਹ ਅਸੀਂ ਗਿਆਰਾਂ ਬਾਰਾਂ ਕਹਿ ਲਓ ਕਿ ਕਿਲੋਮੀਟਰ ਤੱਕ ਉਹ ਬੰਨ੍ਹ ਜਿਹੜਾ ਪੂਰਾ ਕਰ ਚੁੱਕੇ ਹਾਂ।
ਤੇ ਅਗਲੇ ਸਟੈਪ ਦੇ ਵਿੱਚ ਜਿੱਦਾਂ ਤੁਹਾਨੂੰ ਬਾਈ ਦਵਿੰਦਰ ਸਿੰਘ ਹੁਣਾਂ ਨੇ ਦੱਸਿਆ ਕਿ ਝਰੀਆਂ ਮਾਰ ਕੇ ਜਿਹੜੀ ਜ਼ਮੀਨ ਉਹ ਪੱਕੀ ਕੀਤੀ, ਉਹਨੂੰ ਸੈੱਟ ਕੀਤਾ ਜਾਊਗਾ ਤੇ ਇਸ ਤਰੀਕੇ ਸਟੈਪ ਬਾਈ ਸਟੈਪ ਜਿਹੜਾ ਅੱਗੇ ਦੀ ਹੀ ਤੁਰਦੇ।
ਕਿੰਨਾ ਖਰਚਾ ਆ ਜਾਂਦਾ? ਜਿਸ ਤਰ੍ਹਾਂ ਹੁਣ ਬਾਰਾਂ ਕਿਲੋਮੀਟਰ ਤੁਸੀਂ ਬਣਾਇਆ, ਕਿੰਨਾ ਖਰਚਾ ਆ ਗਿਆ ਲਗਭਗ?
ਇਹ ਡਿਪੈਂਡ ਕਰਦਾ ਹੈ ਜੀ ਕਿ ਕਿੰਨੀ ਆਪਾਂ ਨੂੰ ਜ- ਸਭ ਤੋਂ ਪਹਿਲਾਂ ਦੇਖਿਆ ਜਾਂਦਾ ਕਿ ਮਿੱਟੀ ਮਿਲਦੀ ਕਿੱਥੋਂ ਪਈ ਹੈ। ਜੇ ਤਾਂ ਕੋਈ ਆਪਣੇ ਖੇਤਾਂ ਦੇ ਵਿੱਚੋਂ ਮਿ- ਮਿੱਟੀ ਕੱਢਣ ਦੀ ਦੇ ਅਲਾਓ ਕਰ ਦਿੰਦਾ ਆ ਤੇ ਉੱਥੋਂ ਲਾਗੇ ਮਿਲ ਜਾਂਦੇ ਆ, ਤੇ ਉਹਦੇ ਬਾਅਦ ਪੋਕਲੇਨ ਦਾ ਜੋ ਮਹੀਨੇ ਦਾ ਰੈਂਟ ਆ ਘੰਟਿਆਂ ਦੇ ਹਿਸਾਬ ਨਾਲ ਲਾ ਕੇ, ਤੇ ਹਜੇ ਤੱਕ ਸੱਠ ਕੁ ਲੱਖ ਰੁਪਏ ਦਾ ਜਿਹੜਾ ਖਰਚਾ ਆਇਆ ਇਕੱਲਾ ਪੋਕਲੇਨ ਦਾ, ਦਾ ਜੇਸੀਬੀ ਦਾ।
ਬੰਨ ਜਿਹੜਾ ਕਿੰਨੇ ਚੌੜੇ ਚੌੜੇ ਮੀਟਰ ਬਣਾਇਆ ਗਿਆ ਇਹਦਾ ਲਗਭਗ?
ਚੌੜਾ ਤਾਂ ਮੇਰੇ ਹਿਸਾਬ ਨਾਲ ਹੋਊਗਾ ਜੀ ਪੱਚੀ ਤੋਂ ਤੀਹ ਫੁੱਟ ਤੱਕ ਹੋਊਗਾ ਜੀ।
ਕੁਝ ਕਿਸਾਨਾਂ ਨੇ ਅੱਜ ਬਾਬਾ ਜੀ ਨੇ ਬੇਨਤੀ ਕੀਤੀ ਤੁਹਾਨੂੰ ਵੀ ਸਾਡੇ ਹਾਲੇ ਵੀ ਕੋਈ ਕਿਸਾਨਾਂ ਦੀ ਜਿਹੜੀ ਰੇਤਾ ਪਈ ਹੈ ਪੈਲੀ 'ਚ, ਉਹਦੀ ਬਰਾਬਰਤਾ ਕਰਨੀ ਕਢਾਈ ਵਾਸਤੇ ਜਾਂ।
ਹਾਂ, ਅਸੀਂ ਆਹ ਆਲ ਜਿਹੜਾ ਕਿਉਂਕਿ ਜਿਹੜਾ ਇਹ ਪ੍ਰੋਜੈਕਟ ਹੈ ਆਲਰੇਡੀ ਅਸੀਂ ਕਰਦੇ ਪਏ ਹਾਂ ਜੀ। ਅਸੀਂ ਘੜੁੰਮ ਸੰਪੂਰਨ ਕਰ ਚੁੱਕੇ ਹਾਂ, ਆਪਣੇ ਬਸਤੀ ਲਾਲ ਸਿੰਘ ਚੱਲਦਾ ਪਿਆ ਆ, ਆਪਣੇ ਗਿੱਦੜ ਪਿੰਡੀ ਏਰੀਆ ਹਲਕੇ 'ਚ ਕਰ ਚੁੱਕੇ ਹਾਂ। ਸੋ ਇਹ ਇੱਥੇ ਜਦੋਂ ਅਸੀਂ ਸ਼ੁਰੂ ਕਰਾਂਗੇ ਜੀ, ਉਹ ਝਰੀਆਂ ਵੱਜਣਗੀਆਂ, ਝਰੀਆਂ ਵੱਜ ਕੇ ਜਿਹੜੀ ਪ- ਆਪਣੀ ਜ਼ਮੀਨ ਦੀ ਜਿਹੜੀ ਰੇਤੋ ਆ ਉਹਦੇ ਵਿੱਚ ਪਊਗੀ ਤੇ ਜਿਹੜੀ ਮਿੱਟੀ ਨਿਕਲੂਗੀ ਉਹ ਖੇਤਾਂ ਦੇ ਵਿੱਚ ਖਿਲਾਰੀ ਜਾਊਗੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।